ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ Mister and Missus Sibia Couple. ਤੇ ਕੱਲ ਵਾਲੇ ਵਲੌਗ ਨੂੰ ਗਾਇਜ਼ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਠੀਕ ਹੈ। ਪ੍ਰੈਂਕ ਕੀਤਾ ਸੀ ਕੱਲ ਰਿੱਕੀ ਨਾਲ। ਅਸੀਂ ਰਿੱਕੀ ਨਾਲ ਅਚਨਚੇਤ ਹੀ ਪ੍ਰੈਂਕ ਹੋ ਜਾਂਦਾ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੇਰੇ ਨਾਲ ਪ੍ਰੈਂਕ ਹੋ ਗਿਆ। ਬੜਾ ਮਜ਼ਾ ਆਉਂਦਾ ਰਿੱਕੀ ਨਾਲ ਪ੍ਰੈਂਕ ਕਰਨ ਦੇ ਵਿੱਚ, ਸਭ ਤੋਂ ਵੱਧ ਘੈਂਟ ਨਜ਼ਾਰਾ ਆਉਂਦਾ ਮੈਨੂੰ। ਤੇ ਅੱਜ ਰਿੱਕੀ ਨੇ ਪਾਈ ਹੈ ਨਵੀਂ ਲੋਅਰ ਐਡੀਡਾਸ ਦੀ, ਠੀਕ ਹੈ, ਤੇ ਮੈਂ ਪਾਇਆ ਨਵਾਂ ਟੌਪ। ਇਹ ਮੈਂ ਲਿਆਈ ਸੀ ਮੈਕਸ ਦਿਓ ਤੇ ਰਿੱਕੀ ਲਿਆਈ ਸੀ ਲੋਕਲ ਹੀ ਕਿਸੇ ਸ਼ਾਪ ਤੋਂ। ਮੈਂ ਮੈਕਸ ਤੋਂ ਲਿਆਈ ਸੀਗੀ ਇਹ ਵਾਲਾ ਟੌਪ। ਕਿੰਨੇ ਦਾ ਆਇਆ ਸੀ ਰਿੱਕੀ ਇਹ? ਤਾਂ ਮੈਨੂੰ ਚਾਰ ਤਿੰਨ ਸੌ ਦਾ ਆਇਆ ਸੀ ਨਾ, ਤਿੰਨ ਸੌ ਪਤਾ ਨਹੀਂ ਚਾਰ ਸੌ ਸ਼ਾਇਦ। ਉਹ ਹਜ਼ਾਰ ਦਾ ਆਇਆ ਸੀ ਜਿਹੜਾ ਦੂਸਰਾ ਸੀਗਾ। ਹਾਂਜੀ ਬਈ, ਕੱਲ੍ਹ ਵਾਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, thank you so much guys.
ਬਾਜ ਹੌਲੀ ਰੱਖੋ।
ਬਿਲਕੁਲ ਹੀ ਯਾਰ ਬੰਦਾ ਸਪੋਰਟ ਨਹੀਂ ਕਰਦਾ ਯਾਰ ਮੈਨੂੰ, ਮੇਰਾ ਰੋਣਾ ਨਿਕਲਣ ਵਾਲਾ ਹੋ ਜਾਂਦਾ।
ਤੂੰ ਜਿਹੜਾ ਸ਼ੂ ਤੂੰ ਉਹਨੂੰ ਫੋਨ ਕਰ ਲਾ, ਤੂੰ ਉਹਨੂੰ ਫੋਨ ਕਰ ਲਾ। ਸੂਟਾਂ ਦੇ ਸ਼ੂਟ ਕਰ ਲਾ ਉਹਦੇ।
ਮਾੜੀ ਮੋਟੀ ਤਾਂ ਯਾਰ ਬੰਦਾ ਸਪੋਰਟ ਕਰੇ ਯਾਰ।
ਹੂੰ, ਜਾਣ ਕੇ ਐਕਟਿੰਗ ਨਹੀਂ ਹੁੰਦੀ ਮਾਮੇ ਤੇਥੋਂ।
ਅੱਛਾ, ਇਹ ਹੰਝੂ ਨਕਲੀ ਨੇ ਮੇਰੇ।
ਹਾਂ, ਉਹ ਪਤਾ ਲੱਗ ਗਿਆ।
ਅੱਛਾ, ਮੈਂ ਰੋਣ ਦੀ ਐਕਟਿੰਗ ਕਰ ਰਹੀ ਹਾਂ।
ਉਹ ਕਰ ਰਹੀ।
ਹੰਝੂ ਨੀ ਕਦੇ ਵੀ ਵੀਰੇ ਗਲਤ ਰੱਖਿਆ ਹੋਇਆ।
ਪਤਾ ਨਹੀਂ ਬੈਸਟ ਵਾ, ਮੈਂ ਅਵਾਰਡ ਮਿਲਿਆ ਹੋਇਆ।
ਕਾਹਦਾ?
ਪਤਾ ਮੈਂ ਕਿੰਨੀ ਦੁਖੀ ਹੋਈ ਪਈ ਹਾਂ।
ਹਾਂ।
ਉਹਦੇ ਰੋਣਾ ਵੀਰੇ ਲੈ ਤੈਨੂੰ ਕੀ ਪਤਾ।
ਆਪ ਬੁਲਾ ਲਾ ਜਾਂ ਤਾਂ ਲੋਕ ਉਹਨਾਂ ਨੂੰ ਚੁੱਪ ਕਰਾ ਦੂਗੀ।
ਦੀਦੀ।
ਕੁਛ ਵੀ ਕਹਿ ਦੋ ਯਾਰ, ਜਮੀ ਆਖੇ ਨਹੀਂ ਲੱਗਦੇ ਹੈਗੇ। ਗਾਇਸ, ਮੈਂ ਰੋਣ ਵਾਲਾ ਪ੍ਰੈਂਕ ਕਰ ਰਹੀ ਹਾਂ ਰਿੱਕੀ ਨਾਲ। ਮੈਂ ਰੋਈ ਤੇ ਰਿੱਕੀ ਬਾਹਰ ਚਲੇ ਗਏ, ਮੈਨੂੰ ਚੁੱਪ ਵੀ ਨਹੀਂ ਕਰਾਇਆ। ਦੇਖ ਲਓ,
ਹਮ।
ਦੇਖੋ ਕਿ ਉਹਨਾਂ ਨੂੰ ਪਤਾ ਲੱਗ ਗਿਆ।
ਪਤਾ ਲੱਗ ਗਿਆ ਕਹਿੰਦੇ ਉਹਨਾਂ ਨੂੰ, ਕਹਿੰਦੇ ਅਵਾਰਡ ਮਿਲਿਆ ਹੋਇਆ ਇਹਨਾਂ ਨੂੰ।
ਨਹੀਂ ਪਤਾ ਲੱਗ ਗਿਆ ਰਿੱਕੀ ਨੂੰ ਮੈਂ ਰੋ ਰਹੀ ਹਾਂ? ਹੈਂ ਗੁੱਸੇ 'ਚ ਗਾਇਸ ਤੁਸੀਂ ਦੇਖਿਆ ਵੀ ਗੁੱਸੇ 'ਚ ਉੱਠ ਕੇ ਚਲੇ ਗਏ ਨੇ ਉਹ ਬਾਹਰ। ਕਿੱਥੇ ਗਏ ਨੇ? ਜਾਓ ਵੀਰਪਾਲ ਦੇਖ ਕੇ ਆ।
ਗੱਡੀ 'ਚ ਗਏ ਹੋਣਗੇ।
ਐਂ ਕਰਦੀ ਮੈਂ ਗੱਡੀ 'ਚ ਫੇਰ ਵਗ ਜਾਂਦੀ, ਜਾ ਕੇ ਰੋਣ ਲੱਗ ਜਾਂਦੀ। ਦੇਖੀ ਗੱਡੀ 'ਚ ਗਏ ਨੇ, ਚੈੱਕ ਕਰਕੇ ਆ। ਮੈਂ ਜਾ ਕੇ ਫੇਰ ਰੋਣ ਲੱਗ ਜੂ।
ਗੱਡੀ ਗੱਡੀ ਲੈ ਕੇ ਜਾਂਦੇ ਨੇ।
ਕਿੱਧਰ ਗਏ?
ਪਿੱਛੇ ਨੂੰ ਕਰੀ ਜਾਂਦੇ ਆ।
ਪਿੱਛੇ ਕਰਕੇ ਛਾਵੇਂ ਕਰਕੇ ਖੜਾ ਕੇ ਸੌਂ ਜਾਣਗੇ, ਹੋਰ ਦੱਸ ਕੀ ਕਰਨਾ।
ਹੋਰ ਉਹ ਸੀ ਹਾਂ।
ਖੜ ਗਏ?
ਗੱਡੀ 'ਚ ਜਾਓ।
ਜਾਵਾਂ ਮੈਂ?
ਜਾਵਾਂ ਮੈਂ ਵੀਰਪਾਲ? ਠੀਕ ਆ, ਮੈਂ ਜਾਣੀ ਆ, ਠੀਕ ਆ। ਉੱਥੇ ਜਾ ਕੇ ਮੈਂ ਫਿਰ ਰੋਣ ਲੱਗ ਜੂੰਗੀ, ਹਨਾ। ਰੋਣ ਵਾਸਤੇ ਵੀ ਨਾ ਗਾਈਜ਼ ਬਹੁਤ ਪੁਰਾਣੀ ਗੱਲ ਕੋਈ ਯਾਦ ਕਰਨੀ ਪੈਂਦੀ ਆ, ਠੀਕ ਆ, ਵੀ ਮੈਂ ਇਸ ਗੱਲ ਤੇ ਜ਼ਿਆਦਾ ਰੋ ਸਕਦੀ ਆ, ਠੀਕ ਆ।
ਕੰਮ ਤਾਂ ਮਾੜਾ ਜਿਹਾ
ਤੇ ਹੁਣ ਮੈਂ ਫਿਰ ਜਾਣੀ ਆ ਰਿੱਕੀ ਕੋਲ, ਠੀਕ ਆ। ਦੇਖਦੇ ਆ ਆਪਾਂ, ਸ਼ਾਮੇ ਕਰ ਲਈ ਰਿੱਕੀ ਨੇ ਗੱਡੀ, ਮੈਂ ਫਿਰ ਜਾਣੀ ਆ, ਜਾ ਕੇ ਫਿਰ ਰੋਣ ਲੱਗ ਜੂੰਗੀ, ਠੀਕ ਆ। ਫੋਨ ਮੈਨੂੰ ਲੁਕਾਉਣਾ ਪਊਗਾ, ਕਿਵੇਂ ਜੇ ਲੁਕਾਵਾਂ ਮੈਂ ਫੋਨ? ਫੋਨ ਦਾ ਨਹੀਂ ਮੈਨੂੰ ਪਤਾ ਲੱਗ ਰਿਹਾ ਵੀਰਾ, ਮੈਂ ਫੋਨ ਕਿਵੇਂ ਜੇ ਲੁਕਾਵਾਂ?
ਮੂਹਰੇ ਜਾ ਕੇ ਧਰ ਦਿਓ। ਐ ਲੈ, ਐ ਰੱਖ ਦਿਓ।
ਗਾਈਜ਼ ਉਹ ਖੜੀ ਹੈ ਰਿੱਕੀ ਦੀ ਗੱਡੀ ਤੇ ਆਪਾਂ ਹੁਣ ਉੱਥੇ ਜਾਣਾਗਾ, ਠੀਕ ਆ। ਉੱਥੇ ਜਾ ਕੇ ਫਿਰ ਰੋਣਾਗਾ ਮੈਂ, ਓਕੇ। ਦੇਖਦੇ ਆ ਕੀ ਰਿਐਕਸ਼ਨ ਹੋਊਗਾ ਰਿੱਕੀ ਦਾ। ਚਲੋ ਆਪਾਂ ਜਾਂਦੇ ਆ, ਉੱਥੇ ਜਾ ਕੇ ਮੈਂ ਫਿਰ ਰੋਣ ਲੱਗ ਜਾਊਂਗੀ। ਉੱਥੇ ਜਾ ਕੇ ਮੈਂ ਲੜੂੰਗੀ, ਮੈਂ ਰੋਂਦੀ ਸੀ, ਤੁਸੀਂ ਚੁੱਪ ਨਹੀਂ ਕਰਾ ਕੇ ਆਏ ਮੈਨੂੰ। ਤੁਸੀਂ ਮੈਨੂੰ ਚੁੱਪ ਨਹੀਂ ਕਰਾ ਕੇ ਆਏ।
ਕੌਣ?
ਮੇਰਾ ਰੋਣਾ ਇੰਨਾ ਵੀ ਨਕਲੀ ਨਹੀਂ ਹੈਗਾ। ਮੈਂ ਪਤਾ ਉੱਥੇ ਰੋਈ ਜਾਂਦੀ ਸੀ ਕਿ ਮੇਰਾ ਹੁਣ ਵੀ ਰੋਣਾ ਨਿਕਲੀ ਜਾਂਦਾ ਗਾ।
ਉਹ ਵੀ
ਯਾਰ ਮੈਂ ਕੀ ਕਰਾਂ, ਸਾਰਾ ਦਿਨ ਕੰਮ ਕੰਮ, ਘਰੇ ਵੀ ਕੰਮ, ਇੱਥੇ ਵੀ ਕੰਮ।
ਜੇ ਜਵਾ- ਜਵਾਕ ਨੂੰ ਸਾਂਭਣਾ, ਉਹ ਵੀ ਤੈਨੂੰ ਸਾਂਭਣਾ ਪਊਗਾ। ਦੱਸ ਮੈਂ ਕਿੱਥੋਂ ਸਾਂਭ ਲਊ ਉਹਨੂੰ? ਮੇਰੇ ਕੋਲ ਨਾ ਉਹ ਇੰਨਾ ਟਿਕਦਾ ਗਾ। ਫਿਰ ਆਹ ਬੁਟੀਕ ਦਾ ਕੰਮ ਆ ਹੁਣ।
ਤੁਸੀਂ ਮੇਰੀ ਬੇਇੱਜ਼ਤੀ ਕਰਤੀ ਕੁੜੀਆਂ ਮੂਹਰੇ ਯਾਰ, ਮੈਨੂੰ ਚੁੱਪ ਤਾਂ ਕਰਾ ਲੈਂਦੇ, ਉੱਠ ਕੇ ਆ ਗਏ ਉੱਥੋਂ।
ਮੇਰੀ ਗੱਲ ਸੁਣ, ਆਹ ਬੁਟੀਕ
ਉਹ ਜਣਾ ਗੱਡੀ 'ਚ ਬੈਠੇ ਦੇਖੀ ਜਾਂਦੇ ਹੋ।
ਮਨਪ੍ਰੀਤ, ਮੈਂ ਉਹ ਯਾਰ ਭੈੜਾ ਲੱਗਦਾ ਹੁੰਦਾ ਆਪ- ਆਪਣੇ ਉਹ ਨੇ, ਉਹ EMPLOYE ਨੇ, ਉਹਨਾਂ ਸਾਹਮਣੇ ਭੈੜਾ ਲੱਗਦਾ ਵੀ ਇਹ ਕੀ ਕਰੀ ਜਾਂਦੇ ਆ, ਰੋਈ ਜਾਂਦੇ ਨੇ। ਇੰਨਾ ਕੁ ਸੈਂਸ ਤੈਨੂੰ ਵੀ ਹੋਣੀ ਚਾਹੀਦੀ, ਤੂੰ ਪੜ੍ਹੀ ਹੋਈ ਆ।
ਫਿਰ ਯਾਰ ਚੁੱਪ ਕਰਾ ਲੈਂਦੇ ਮੈਨੂੰ, ਕਿੱਡੀ ਕੁ ਗੱਲ ਸੀਗੀ।
ਗੱਲ ਚੁੱਪ ਹੀ ਯਾਰ, ਮੈਂ ਉੱਥੇ ਚੁੱਪ ਕਰਾਉਣਾ, ਤੂੰ ਮਾਈਂਡ ਦਾ ਕਿੱਡਾ ਬੋਕ ਟੱਡਣਾ ਸੀ। ਚੱਲ ਹੁਣ ਚੁੱਪ ਕਰ ਜਾ, ਹੁਣ ਕਰਾਈਏ ਨਾ ਗੱਲ, ਕੋਈ ਨਾ, ਸੌਰੀ ਬਸ।
ਮੈਨੂੰ ਨੀ ਪਤਾ
ਇਹ ਦਿੱਕਤ ਕੀ ਹੈ ਤੈਨੂੰ ਐਂ ਦੱਸ। ਓਏ ਹੋਏ ਓਏ ਮੰਮੀ, ਕਾਹਨੂੰ ਯਾਰ? ਓਏ ਓਏ ਪਾਗਲਾ, ਜਵਾਕਾਂ ਵਾਂਗੂ ਰੋਈ ਜਾਨੀ ਆ। ਕੋਈ ਗੱਲ ਜੀ ਊਂ ਕੋਈ ਗੱਲ ਆ ਯਾਰ, ਊਂ ਦੱਸ ਦੇ। ਭਰੀ ਪੀਤੀ ਕਿਸੇ ਹੋਰ ਗੱਲ ਤੇ ਆ, ਮੇਰੇ ਤੇ ਲਾਹੀ ਜਾਨੀ ਆ।
ਨਾ ਕਿਤੇ ਘੁੰਮਣ ਲਈ ਜਾਂਦੇ ਹੋ ਮੈਨੂੰ।
ਘੁੰਮਣ ਤੇਰਾ ਜਵਾਕ ਦੋ ਘੰਟੇ ਤੋਂ ਵੱਧ ਗੱਡੀ 'ਚ ਨਹੀਂ ਬਹਿੰਦਾ, ਪਿੱਟ ਸਿਆਪਾ ਪਾਉਣ ਦਾ ਜੁਝਾਰ ਆਪਣਾ।
ਜੇ ਦੋ ਘੰਟੇ ਬਾਅਦ ਤੈਨੂੰ ਹੀ ਔਖਾ ਕਰੂ। ਇਹ ਕਹੂਗਾ ਮੈਨੂੰ ਬਾਹਰ ਕੱਢ, ਫਿਰ ਕਹਿੰਦੀ ਨਹੀਂ ਮੇਰਾ ਸਿਰ ਦੁਖਦਾ, ਮੈਨੂੰ ਦਵਾਈ ਦਵਾ ਦਿਓ। ਵੀਹ ਮੈਡੀਕਲਾਂ ਦੇ ਰਾਹ 'ਚ ਖੜਾਉਣੀ ਪੈਂਦੀ ਹੈ ਗੱਡੀ ਇਹਨਾਂ ਵੀ ਨਾ ਥੋੜੀ ਹੁੰਦਾ ਹੁੰਦਾ ਯਾਰ।
ਹਾਂ, ਮੈਨੂੰ ਪਤਾ, ਪਹਿਲਾਂ ਮੈਨੂੰ ਜਿਵੇਂ ਮਾੜਾ ਜਿਹਾ ਰੋਣ ਲੱਗ ਜਾਂਦੀ ਸੀ, ਉਹਦੀ ਚੁੱਪ ਕਰਾਉਂਦੇ ਸੀਗੇ।
ਯਾਰ ਮੈਂ ਅੱਜ ਜੇ ਜੇ ਆਪਾਂ ਘਰੇ ਹੁੰਦੇ ਮੈਂ ਚੋਰੀ ਚੋਂ।
ਅੱਜ ਤੇਰੀ ਪੂਰੀ ਗਲਤੀ ਹੈ ਰਿੱਕੀ, ਤੂੰ ਮੈਨੂੰ ਜਮਾ ਚੁੱਪ ਨਹੀਂ ਕਰਾਇਆ, ਉੱਠ ਕੇ ਆ ਗਏ।
ਉਹ ਯਾਰ ਮੈਂ
ਮੇਰੇ ਹੰਝੂ ਏਡੇ ਏਡੇ ਆਈ ਜਾਂਦੇ ਸੀਗੇ ਅੱਖਾਂ 'ਚੋਂ।
ਉਹ ਯਾਰ ਮੈਂ ਤਾਂ ਉੱਠ ਕੇ ਆਇਆ ਮੈਂ ਵੀ ਕਈ ਵਾਰੀ ਕੁਝ ਬੋਲਿਆ ਜਾਂਦਾ, ਜੇ ਤੂੰ ਕੁਝ ਬੋਲ ਪੈਂਦੀ ਰੋਂਦੀ ਰੋਂਦੀ ਫੇਰ।
ਜੇ ਤੁਸੀਂ ਰੋਂਦੇ ਹੁੰਦੇ ਮੇਰੀ ਜਗ੍ਹਾ ਤੇ, ਮੈਂ ਉਹਦੀ ਉੱਠ ਕੇ ਚੁੱਪ ਕਰਾਉਣਾ ਸੀਗਾ।
ਮੈਂ ਕਿਸੇ ਸਾਹਮਣੇ ਨਹੀਂ ਰੋਂਦਾ, ਲੋਕ ਵੀਕ ਸਮਝਣ ਲੱਗ ਜਾਂਦੇ ਜਦੋਂ ਕਿਸੇ ਦੇ ਸਾਹਮਣੇ ਰੋਂਦੇ ਆ। ਇੰਨੀ ਗੱਲ ਤਾਂ ਤੂੰ ਵੀ ਸਿੱਖ ਲਾ।
ਜਦੋਂ ਬੰਦੇ ਦਾ ਰੋਣਾ ਹੀ ਨਿਕਲਿਆ ਹੋਵੇ ਕਿਸੇ ਦੇ ਸਾਹਮਣੇ ਫੇਰ।
ਬਾਹਰ ਗੱਡੀ ਖੜੀ ਸੀ, ਤੂੰ ਉੱਠ ਕੇ ਬਾਹਰ ਨੂੰ ਆ ਜਾਂਦੀ ਵੀ ਰਿੱਕੀ ਤੇਰੇ ਨਾਲ ਗੱਲ ਕਰਨੀ ਆ, ਉਰੇ ਆ ਕੇ ਰੋ ਲੈਂਦੀ ਜੇ ਕੋਈ ਗੱਲ ਸੀਗੀ। ਹੁਣ ਬੁਟੀਕ ਸਾਹਮਣੇ ਬੁਟੀਕ ਕੁੜੀਆਂ ਸਾਹਮਣੇ ਰੋਏਂਗੀ ਹੁਣ ਤੂੰ?
ਹੁਣ ਵੀ ਕਹੇ ਤੋਂ ਚੁੱਪ ਕਰਾਇਆ ਜਮਾ ਨੀ ਆਪਦੇ ਆਪ ਚੁੱਪ ਕਰਾਇਆ।
ਉਹ ਮੈਂ ਵੀ ਯਾਰ ਜਦੋਂ ਬੰਦਾ ਮੈਂ ਮੈਂ ਕੀ ਕਹਾਂ ਹੁਣ ਯਾਰ। ਉਹ ਬਸ ਕਰ, ਜਵਾਕਾਂ ਵਾਂਗੂ ਲੱਗੀ ਪਈ ਐ। ਉਹ ਹਾਏ ਓਏ, ਲਓ ਵੀਡੀਓ ਵਾਲੀ ਗੱਲ ਸੱਚ ਹੋਈ ਜਾਂਦੀ ਆ।
ਮੈਂ ਨੀ ਚੁੱਪ ਕਰਦੀ।
ਤੈਨੂੰ ਸਟ੍ਰੈਸ ਕਿਹੜੀ ਚੀਜ਼ ਦੀ ਆ, ਉਹ ਤਾਂ ਦੱਸ ਮੈਨੂੰ। ਘੁੰਮਣ ਤੈਨੂੰ ਮੈਂ ਕਿਹਾ ਤਾਂ ਹੈਗਾ ਆਪਾਂ ਚੱਲਾਂਗੇ, ਜੂਨ ਮੁੱਕ ਜਾਂਦੇ ਜੁਲਾਈ 'ਚ ਚੱਲਾਂਗੇ। ਫਿਰ ਹੋਰ ਕੀ ਆ, ਦੇਖੀ ਜਾਊ। ਜੁਝਾਰ ਇੱਕ ਓਪਰੇ ਬੰਦੇ ਨੂੰ ਬੈਠਣ ਨਹੀਂ ਦਿੰਦਾ ਗੱਡੀ 'ਚ। ਜਦੋਂ ਕੋਈ ਓਪਰਾ ਬੰਦਾ ਗੱਡੀ 'ਚ ਬਹਿ ਜੇ ਫੇਰ ਉਹ ਤਾਂ ਰੋਣ ਲੱਗ ਜਾਂਦਾ ਵੀ ਕੌਣ ਗੱਡੀ 'ਚ ਬਹਿ ਗਿਆ। ਉਹ ਕਿਵੇਂ ਵਗ ਜਾਂਗੇ ਆਪਾਂ ਦੋਨੇ ਜਾਣੇ ਉਹਨੂੰ ਲੈ ਕੇ ਐਡੀ ਦੂਰ। ਇੰਨੀ ਗੱਲ ਤਾਂ ਸਮਝਿਆ ਕਰ, ਨਿਆਣਿਆਂ ਵਾਂਗੂ ਲੱਗ ਜਾਂਦੀ ਹੈ ਫਿਰ ਉਹੀ। ਚੱਲ ਹੁਣ ਕਰ ਜਾ ਚੁੱਪ। ਆ ਟਾਕੀ ਖੁੱਲੀ ਪਈ ਆ, ਲੋਕ ਬਾਹਰ ਜਾਂਦੇ ਵੀ ਭਾਵੇਂ ਐਂ ਕਹਿੰਦੇ ਹੋਣਗੇ ਵੀ ਆ ਕਿਹੜਾ ਰੋਈ ਜਾਂਦਾ।
ਮੈਂ ਨੀ ਕਰਦੀ ਚੁੱਪ।
ਤੇ ਦੱਸ ਹੋਰ ਕੀ ਮੈਂ ਹੁਣ ਦੱਸ ਮੈਂ ਕੀ ਕਰਾਂ ਫਿਰ? ਐ ਥੋੜੀ ਹੁੰਦਾ ਯਾਰ, ਤੂੰ ਕੋਈ ਕੁੜੀਆਂ ਸਾਹਮਣੇ ਤਾਂ ਮੈਂ ਵੀ ਐਂ ਨਾ ਕਰਿਆ ਕਰ। ਜੇ ਤੂੰ ਕੋਈ ਗੱਲ ਹੁੰਦੀ ਆ ਉਹ ਕਰ ਲਿਆ ਕਰ ਪਾਸੇ ਆ ਕੇ।
ਤੂੰ ਕਿਹੜਾ ਤੁਸੀਂ ਸੁਣਦੇ ਹੋ ਸੇਕਣ ਨੂੰ, ਕੁੜੀਆਂ ਸਾਹਮਣੇ ਤਾਂ ਸੁਣੀ ਲੈਂਦੇ ਹੋ ਮਾੜੀ ਮੋਟੀ ਜੀ ਮੇਰੀ ਗੱਲ।
ਉਹ ਫਿਰ ਐ ਨਹੀਂ ਕੰਮ ਹੁੰਦਾ, ਤਾਂ ਇਹਨਾਂ ਮੈਂ ਉੱਠ ਕੇ ਆਇਆ। ਇਹ ਕੋਈ ਗੱਲ ਹੈ? ਇਹ ਅਗਲੇ ਕੀ ਕਹਿਣਗੀਆਂ ਵੀ ਇਹਨੇ ਆ ਇਹ ਕੀ ਕੀ ਕੁਛ ਕਰਦੇ ਨੇ ਇਹ।
ਅਗਲੀਆਂ ਇਹ ਕਹਿਣਗੀਆਂ ਵੀ ਵੱਡੀ ਆਈ ਆ ਦੀਦੀ, ਵੀ ਇਹਨੂੰ ਕੋਈ ਚੁੱਪ ਤਾਂ ਕਰਾਉਂਦਾ ਨਹੀਂ ਰੋਂਦੀ ਨੂੰ।
ਉਹ ਇਹ ਗੱਲ ਉਹ ਨਹੀਂ ਹੁੰਦੀ, ਅਗਲੀਆਂ ਐ ਕਹਿਣਗੀਆਂ ਵੀ ਇਹ ਕੀ ਕੁਛ ਕਰਦੇ ਫਿਰਦੇ ਆ ਇਹ।
ਕਿਤੇ ਤਾਂ ਤੁਸੀਂ ਉੱਠ ਕੇ ਮੈਨੂੰ ਐ ਕਹਿਣਾ ਸੀ ਵੀ ਮਨਪ੍ਰੀਤ ਸੌਰੀ, ਵੀ ਨਾ ਰੋਣਾ ਤੂੰ, ਵੀ ਤੂੰ ਤਾਂ ਹੱਸਦੀ ਹੋਈ ਸੋਹਣੀ ਲੱਗਦੀ ਆ।
ਜੇ ਬਾਈ ਮੈਥੋਂ ਕਿਸੇ ਸਾਹਮਣੇ ਬੋਲਿਆ ਨਹੀਂ ਜਾਂਦਾ।
ਕੋਈ ਗੱਲ ਨੀ, ਇਕੱਲੇ 'ਚ ਕਿਹੜਾ ਬੋਲ ਦਿੰਦੇ ਹੋ ਫਿਰ, ਉਹਦੇ ਵੀ ਮੈਂ ਸੌਰੀ ਕਹਿਣੀ ਆ।
ਹੁਣ ਹੁਣ ਕਹੀ ਤਾਂ ਜਾਣਾ ਯਾਰ, ਤਿੰਨ ਵਾਰੀ ਤਾਂ ਕਹਦਾ ਵੀ ਚੁੱਪ ਕਰ ਜਾ, ਚੁੱਪ ਕਰ ਜਾ।
ਹਾਏ ਜੀ, ਸੌਰੀ ਤਾਂ ਮੈਂ ਉਹੀ ਨਾ ਐਕਸੈਪਟ ਕਰਾਂ ਕਦੇ।
ਫਿਰ ਉਹ ਹੋਰ ਕਹੇ ਜੀ ਸੌਰੀ ਐਕਸੈਪਟ ਕਰੇਗੀ, ਉਹ ਦੱਸ ਦੇ ਮੈਨੂੰ।
ਅੱਠ ਸਾਲ ਹੋ ਗਏ ਵਿਆਹ ਨੂੰ, ਐ ਵੀ ਨਹੀਂ ਪਤਾ ਲੱਗਿਆ।
ਉਹ ਯਾਰ ਮੈਂ ਤਾਂ ਤੈਨੂੰ ਐਂ ਕਹਿਣਾ ਹੁਣ ਨਾ ਹੀ ਤੂੰ ਐ ਮੇਰੀ ਗੱਲ ਸੁਣ, ਜੇ ਤੂੰ ਕਦੇ ਰੋਣੀ ਵੀ ਆ ਮੈਂ ਤੈਨੂੰ ਛੱਡ ਦਿੰਦਾ ਹੁੰਦਾ ਰੋਂਦੀ ਨੂੰ, ਵੀ ਕਾਹਨੂੰ ਹੁਣ ਨਾ ਛੇੜੀਏ, ਜੇ ਕੋਈ ਗੱਲ ਹੁੰਦੀ ਵੀ ਆ ਵੀ ਕੋਈ ਨਾ, ਜਦੋਂ ਠੰਡੀ ਹੋ ਗਈ ਬਾਅਦ ਚ ਗੱਲ ਕਰ ਲਾਂਗੇ।
ਫਿਰ ਹੁਣ ਕਿਹੜਾ ਗੱਲ ਹੋਈ ਸੀਗੀ? ਮੈਨੂੰ ਤਾਂ ਰੋੜੇ ਹੀ ਆਈ ਜਾਂਦਾ ਸੀਗਾ।
ਚਲੋ ਮੂਹਰੇ ਆ ਕੇ ਬੈਠ, ਆ ਜਾ, ਤੈਨੂੰ ਖਵਾ ਪਿਆ ਕੇ ਲਿਆਉਣਾ ਕੁਛ ਅੱਜ।
ਮੈਂ ਨਹੀਂ ਬਹਿੰਦੀ। ਨਾ ਨਾ, ਮੈਂ ਤਾਂ ਕਿਤੇ ਨਹੀਂ ਜਾਣਾ ਯਾਰ।
ਆ ਚੱਲੀਏ ਆਪਾਂ ਆਊਟਰ ਆਊਟਲੈਟ ਜਾ ਕੇ ਆਉਣੇ ਆ। ਕਿਉਂ?
ਤੁਸੀਂ ਮੈਨੂੰ ਚੁੱਪ ਨਹੀਂ ਕਰਾਇਆ, ਬਸ ਨਹੀਂ ਕਰਾਇਆ।
ਉਹ ਮੂਹਰੇ ਆ ਕੇ ਬਹਿ ਜਾ।
ਨਾ
ਚਲ ਆਊਟਲੈਟ ਚੱਲਦੇ ਆ ਫਿਰ, ਆ ਜਾ, ਉੱਥੇ ਕੌਫੀ ਕੂਫੀ ਪੀ ਕੇ ਆਵਾਂਗੇ।
ਨਾ ਨਾ
ਹੋਰ
ਨਾ
ਜੋ ਤੇਰੀ ਉਹ ਫੇਵਰੇਟ ਪਿਆ ਕੇ ਲਿਆਉਂ, ਕਿਹੜੀ ਆ ਉਹ ਕੌਫੀ ਪੀਣ ਵਾਲਿਆਂ ਦੀ?
ਨਾ ਨਾ,
ਹੈਂ, ਆ ਜਾ, ਦੇਖ ਲਾ ਹੁਣ ਤਾਂ ਟਾਈਮ ਆ, ਵੀਰੂ ਵੀ ਸੁੱਤਾ ਪਿਆ, ਤਾਂ ਚੱਲੀਏ।
ਮੈਂ ਨਹੀਂ ਜਾਣਾ। ਨਾ।
ਸੋ ਮੈਂ ਵੀ ਯਾਰ ਐਂ ਤੂੰ ਕੁੜੀਆਂ ਸਾਹਮਣੇ ਜਮੀ ਨਾ ਕਰਿਆ ਕਰ, ਮੈਂ ਤੈਨੂੰ ਇੱਕ ਗੱਲ ਕਹਿਣਾ, ਪਤਾ ਅਗਲੇ ਨੂੰ ਐ ਹੁੰਦਾ ਯਾਰ ਵੀ ਇਹ ਕਿਉਂ ਰੋਂਦੀ ਹੈ, ਕੀ ਪਤਾ ਕੋਈ ਹੋਰ ਗੱਲ ਹੋਵੇ, ਇਹਨਾਂ ਨੂੰ ਕੀ ਪਤਾ ਹੁਣ।
ਅੱਛਾ, ਉਹਨਾਂ ਨੂੰ ਐ ਲੱਗੂ ਵੀ ਮੈਂ ਜ਼ਿੰਦਗੀ 'ਚ ਦੁਖੀ ਆ।
ਹਾਂ ਹਾਂ, ਵੀ ਇਹਨਾਂ ਦੀ ਆਪਸ ਵਿੱਚ ਬਣਦੀ ਨਹੀਂ।
ਅੱਛਾ,
ਹੋਰ ਕੀ ਹੁੰਦਾ, ਐਂ ਲੱਗਦਾ ਹੁੰਦਾ ਦੇਖਣ ਵਾਲਿਆਂ ਨੂੰ ਤਾਂ। ਹੁਣ ਘੁੰਮਣ ਜਾਣ ਨੂੰ ਵੀ ਕੋਈ ਘੁੰਮਣ ਜਾਣਾ ਵਾ ਵੀ ਕੋਈ ਬਟ ਐਡੇ ਇਸ਼ੂ ਨਹੀਂ ਹੁੰਦਾ, ਜਵਾਕ ਦੋ ਸਾਲ ਦਾ ਹੋ ਜੇ ਤਾਂ ਘੁੰਮਣ ਦੀ ਹੈ, ਜਿੱਥੇ ਮਰਜ਼ੀ ਵਗ ਜੇ, ਤਿੰਨ ਸਾਲ ਦਾ ਹੋ ਜੇ। ਹੁਣ ਉਹ ਗੱਡੀ 'ਚ ਨਹੀਂ ਬਹਿੰਦਾ। ਹਾਂ ਬੋਲ।
ਉਧਰ ਦੇਖ ਪਿੱਛੇ।
ਜਾ ਯਾਰ ਵਗ ਜਾ, ਦਾ ਫੋਨ ਦੇ ਚੱਕ। ਮੈਂ ਵੀ ਸੱਚੀ ਕਹਿਣਾ ਵਗ ਜਾ।
ਪ੍ਰੈਂਕ ਗੋਨਾ ਰੋਂਗ ਰੋਂਗ।
ਹੁਣ ਤੂੰ ਸੱਚੀ ਨਾ ਰੋ ਪਈ, ਮੈਂ ਤੈਨੂੰ ਐ ਕਹਿਣਾ ਦਾ ਫੋਨ ਜੇ ਚੱਕ ਕੇ ਵਗ ਜਾ।
ਨਹੀਂ, ਐ ਕਿਵੇਂ ਵਗ ਜਾ?
ਉਹ ਕੁੜੀਆਂ ਸਾਹਮਣੇ ਯਾਰ ਬਾਬਾ ਉਹ ਕੀ ਕਹਿੰਦੀਆਂ ਹੋਣਗੀਆਂ ਉਹ।
ਉਹ ਯਾਰ ਸਾਡਾ ਪਲਾਨਡ ਸੀਗਾ ਸਾਰਿਆਂ ਦਾ, ਅਸੀਂ ਸੋਚਿਆ ਹੋਇਆ ਸੀਗਾ ਵੀ ਅਸੀਂ ਦੇਖਾਂਗੇ ਵੀ ਰਿੱਕੀ ਦੇਖਾਂਗੇ ਵੀ ਕਿਵੇਂ ਕਰੂਗਾ ਵੀ ਜਦੋਂ ਮਨਪ੍ਰੀਤ ਦੀਦੀ ਰੋਣਗੇ।
ਜਿਹੜੇ ਹਿਸਾਬ ਨਾਲ ਤੁਹਾਡੇ ਹਾਲਾਤ ਨੇ, ਮੰਨ ਲਾ ਮੈਂ ਬੁਟੀਕ ਤੇ ਨਾ ਜਾਇਆ ਕਰਾਂ।
ਓ
ਹਾਂ ਉਹ ਤਾਂ ਰਲੀਆਂ ਮਿਲੀਆਂ ਸਾਰੀਆਂ ਇੱਕੋ ਜਿਹੀਆਂ।
ਵੀ ਤੁਹਾਡੇ ਤੇ ਗੇਮ ਪੈ ਜਾਂਦੀ ਆ।
ਆਹ ਤੁਸੀਂ ਕੰਮ ਹੀ ਇਹ ਤੇ ਹੋ ਜਾਊਗੀਆਂ ਫਿਰ ਤਾਂ ਤੁਸੀਂ ਮੈਨੂੰ, ਮੈਂ ਊਂ ਨਾ ਕਰੇ ਮੈਂ ਬੋਲ ਪਾਵਾਂ ਵੀ ਤਾਂ ਐਂ ਗੱਲ ਆਉਂਦਾ, ਇੰਨੇ ਪ੍ਰੈਂਕ ਨਹੀਂ ਕਰੀਦੇ ਹੁੰਦੇ।
ਉਹ ਨਹੀਂ ਬੋਲਦੇ ਤੁਸੀਂ, ਇਹਨਾਂ ਤੁਹਾਨੂੰ ਵੀ ਪਤਾ ਵੀ ਸਿਰੇ ਤਾਂ ਮੈਂ ਕਦੇ ਗਈ ਨਹੀਂ।
ਤਾਂ ਹੀ ਮੈਂ ਉੱਠ ਕੇ ਬਾਹਰ ਆ ਗਿਆ ਸੀ ਅੱਜ, ਤੈਨੂੰ ਪਤਾ ਮੈਂ ਕਿਹਾ ਵੀ ਕਈ ਵਾਰੀ ਉਹ ਰੋਂਦੀ ਆ।
ਤੇ ਫਿਰ ਅਸੀਂ ਸਿਰੇ ਗਏ ਆ ਕਦੇ? ਐ ਨਹੀਂ, ਤੁਸੀਂ ਐਂ ਦੇਖੋ ਵੀ ਕਦੇ ਵੀ ਅਸੀਂ ਊਂ ਚਾਹੇ ਆਪਾਂ ਚਲੋ ਬੋਲੀ ਚੱਲੀਏ ਸਾਰੇ ਜਾਣੇ, ਤੁਸੀਂ ਐਂ ਦੇਖੋ ਕਦੇ ਵੀ ਜਦੋਂ ਅਸੀਂ ਤੁਹਾਡੇ ਨਾਲ ਪ੍ਰੈਂਕ ਕਰਦੇ ਹੁੰਦੇ ਆ, ਕੋਈ ਵੀਡੀਓ ਬਣਾਉਣੇ ਹੁੰਦੇ ਆ, ਅਸੀਂ ਅਸੀਂ ਕਦੇ ਕੋਈ ਗਲਤ ਵਰਡ ਯੂਜ਼ ਕੀਤਾ?
ਹੂੰ ਹਾਂ, ਇਹ ਗਲਤ
ਕਦੇ ਵੀ, ਕਦੇ ਵੀ? ਜਿਵੇਂ ਹੁਣ ਉਦਣ ਇਰੀਟੇਟਿੰਗ ਵਾਲਾ ਸੀਗਾ, ਉੱਥੇ ਉੱਚੀ ਵੀ ਬੋਲ ਸਕਦੇ ਸੀਗੀ ਮੈਂ।
ਜਿਹੜੇ ਹਿਸਾਬ ਨਾਲ ਤੂੰ ਚਾਹ ਡੋਲਦੀ ਸੀ ਵੀ ਤੇਰੇ ਪੈ ਵੀ ਸਕਦੀ ਸੀ ਤੇਰੇ।
ਫੇਰ ਕਿੱਡੀ ਕੁ ਗੱਲ ਸੀ, ਜੇ ਅੱਠ ਸਾਲਾਂ ਚ ਇੱਕ ਅੱਧਾ ਥੱਪੜ ਪੈ ਜਾਂਦਾ ਤਾਂ ਕੋਈ ਗੱਲ ਨਹੀਂ।
ਹਾਂ ਉਹ ਐ ਨਹੀਂ ਹੁੰਦਾ ਵੀ ਉਹ ਐ ਸਭ
ਪਹਿਲਾਂ ਦੱਸੋ ਕਿਵੇਂ ਲੱਗਿਆ ਪ੍ਰੈਂਕ ਤੁਹਾਨੂੰ, ਰੀਅਲ ਲੱਗਿਆ ਜਾਂ ਫੇਕ ਲੱਗਿਆ? ਉਧਰ ਦੇਖੋ, ਦੱਸੋ।
ਐਕਟਿੰਗ ਚ ਤਾਂ ਤੈਨੂੰ ਹੁਣ ਫਿਲਮਾਂ ਫਿਲਮਾਂ ਚ ਲੈ ਲਓ ਬਾਈ, ਹੋਰ ਕਿ ਸਪੈਸ਼ਲ ਰੋਣ ਤੇ ਲੈ ਜਾ ਕਰੋ, ਚਾਹੇ ਮਗਰਲੇ ਪਾਸੇ ਬਹਿ ਕੇ ਨਹੀਂ ਹੁੰਦੀਆਂ ਹੁੰਦੀਆਂ ਬੁੜੀਆਂ,
ਕਿਉਂਕਿ ਮੇਰੇ ਉਹ ਹੰਝੂ ਪਾਉਣ ਵਾਲੇ ਉਹ ਵੀ ਨਹੀਂ।
ਲੋੜ ਪੈਂਦੀ ਇਹਦਾ ਪਤਾ ਨਹੀਂ ਕੀ ਕਿਤੇ ਆਉਂਦੀ ਆ, ਕਿਹੜੇ ਪੀਰਾਂ ਨੂੰ ਕਿਹੜੇ ਹਿਸਾਬ ਨਾਲ ਰੋਂਦੀ ਆ ਇਹ।
ਹਾਂ, ਸਹੀ ਸਹੀ ਦੱਸੋ। ਚਲੋ ਚਲੋ, ਸਹੀ ਸਹੀ ਦੱਸੋ ਗਾਇਸ, ਕਿਵੇਂ ਲੱਗੀ ਤੁਹਾਨੂੰ ਮੇਰੀ ਐਕਟਿੰਗ? ਤੁਸੀਂ ਵੀ ਦੱਸਿਓ। ਰਿੱਕੀ ਨੂੰ ਪੁੱਛਦੇ, ਰਿੱਕੀ ਕਿਵੇਂ ਲੱਗੀ ਮੇਰੀ ਐਕਟਿੰਗ, ਕਿੰਨੇ ਨੰਬਰ?
ਐਕਟਿੰਗ ਯਾਰ, ਐਕਟਿੰਗ ਤਾਂ ਤੇਰੀ ਪਤੀ ਆ, ਹੁਣ ਤੂੰ ਡਰਾਮਿਆਂ 'ਚ ਹਿੱਸਾ ਲੈਂਦੀ ਰਹੀ ਆ ਕਾਲਜਾਂ 'ਚ, ਪਰ ਆਹ ਰੋਣ ਵਾਲਾ ਦਾ ਬੜਾ ਸਿਰਾ ਕਰਾਉਣੀ ਆ, ਐਡਾ ਬੋਕ ਭੈੜਾ ਟੜਦੀਆਂ।
ਹੂੰ ਤੁਸੀਂ ਐਂ ਦੇਖੋ ਵੀ ਤੁਹਾਨੂੰ ਢਾਲ ਲਿਆ ਨਾ ਮੈਂ ਰੋ ਕੇ।
ਹੁਣ ਮੈਂ ਇਹ ਕੀ ਜਾਣਿਆ ਕਰਾਂ, ਜਦੋਂ ਹੁਣ ਤੂੰ ਰੀਅਲ ਵੀ ਰੋਇਆ ਕਰੇਂਗੀ ਨਾ ਕਦੇ, ਤੈਨੂੰ ਐ ਲੱਗਾ ਕਰੂ ਯਾਰ ਐਕਟਿੰਗ ਕਰਦੀ ਐ।
ਤੁਸੀਂ ਲੜ ਕੇ ਆਏ ਸੀ ਨਾ ਅੰਦਰੋਂ। ਹਾਂ ਹਾਂ, ਅੱਛਾ ਯਾਰ ਲੈ ਦੇਖ ਲਓ।
ਹਾਂ,
ਪਰ ਮੈਂ ਪਿੱਛੇ ਬੈਠੀ ਕਹੀ ਜਾਂਦੀ ਸੀ ਫੋਨ ਦੇ ਵਿੱਚ ਵੀ ਐ ਹੰਝੂ ਮੇਰੇ ਮਾੜੇ ਜਿਹੇ ਅੰਦਰ ਹੀ ਆਏ ਸੀਗੇ ਬਸ।
ਇਹਦਾ ਮਤਲਬ ਜਿਹੜੇ ਤੇਰੇ ਮਾੜੇ ਜਾਂਦੇ ਹੁੰਦੇ ਉਹ ਤਾਂ ਕਦੇ ਉਹੀ ਹੁੰਦੇ ਨੇ, ਵੀ ਇਹਦਾ ਘਰ ਵਾਲੀਆਂ ਉਹੀ ਮਹਾ ਘਰ ਵਾਲਿਆਂ ਨੂੰ, ਹਾਂ ਵੀ ਘਰ ਵਾਲਿਆਂ ਨੂੰ ਵੀ ਇਹਨਾਂ ਨੇ ਰੋਕ ਕੇ ਮਾੜਾ ਜਿਹਾ ਸੈੱਟ ਕਰਦੇ ਆ।
ਹਾਂ, ਉਹ ਹੀ ਹੁੰਦੇ ਨੇ, ਸਮਝ ਲਿਆ ਕਰੋ ਵੀ ਉਹ ਉਹ ਤੁਹਾਡੇ ਤੋਂ ਕੋਈ ਕੰਮ ਕਢਾਉਣਾ ਹੁੰਦਾ। ਮੈਂ ਨਾ ਬਈ, ਮੈਂ ਤਾਂ ਬਹੁਤ ਖੁਸ਼ ਹਾਂ ਮੇਰੀ ਲਾਈਫ ਦੇ ਵਿੱਚ, ਰੋਣ ਵਾਲੀ ਕੋਈ ਗੱਲ ਹੀ ਨਹੀਂ ਹੈਗੀ ਮੇਰੀ ਲਾਈਫ ਦੇ ਵਿੱਚ।
ਬਾਈ ਉਹ ਇੱਕ ਗੱਲ ਇੱਕ ਗੱਲ ਹੈਗੀ ਆ,
ਅਸੀਂ ਬਹੁਤ ਖੁਸ਼ ਹਾਂ, ਬਹੁਤ ਹੈਪੀ ਹਾਂ।
ਉਹ ਇੱਕ
ਪਰਮਾਤਮਾ ਨੇ ਵਧੀਆ ਚੰਗੀ ਰੋਟੀ ਖਾਂਦੇ ਆ, ਚੰਗਾ ਪਾਉਣੇ ਆ, ਮਿਹਨਤ ਕਰਦੇ ਆ, ਪਰਮਾਤਮਾ ਨੇ ਵਧੀਆ ਕੰਮ ਲਾਏ ਹੋਏ ਆ।
ਕੱਲਾ ਕੱਲਾ ਘੁੰਮਣ ਨਹੀਂ ਜਾਂਦੇ।
ਬਸ ਕੱਲਾ ਘੁੰਮਣ ਨਹੀਂ ਜਾਂਦੇ, ਉਹ ਵੀ ਵਗ ਜਾਂਗੇ। ਤੇ ਇਹ ਅੱਜ ਦਾ ਪ੍ਰੈਂਕ ਸੀਗਾ,
ਠੀਕ ਹੈ,
ਠੀਕ ਆ।
ਐ ਪ੍ਰੈਂਕ ਨਾ ਕਰਿਆ ਕਰ,
ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਕਿਸੇ ਨੇ ਕਲਿੱਪ ਕੱਟ ਕੇ ਭੈਣੇ ਰੀਲ ਬਣਾ ਕੇ ਪਾ ਦੇਣੀ।
ਯਾਰ ਉਹ ਤਾਂ ਅਗਲੇ ਦੀ ਫਿਤਰਤ ਆ ਫਿਰ ਰਿੱਕੀ, ਕਿ ਨਹੀਂ?
ਹੂੰ
ਦੇਖ ਆਪਾਂ ਆਪਾਂ ਕਦੇ ਐਂ ਦੱਸ ਵੀ ਮੈਨੂੰ ਕਦੇ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਅਸੀਂ ਕਦੇ ਕੋਈ ਗਲਤ ਤੁਹਾਨੂੰ ਵੀਡੀਓਜ਼ ਅਪਲੋਡ ਕੀਤੀ ਹੋਵੇ ਹਨਾ, ਤੇ ਕਦੇ ਕੋਈ ਪ੍ਰਮੋਸ਼ਨ ਕੀਤੀ ਹੋਵੇ ਹਨਾ, ਜਾਂ ਕਦੇ ਤੁਹਾਨੂੰ ਕੋਈ ਗਲਤ ਕੰਟੈਂਟ ਪਾਇਆ ਹੋਵੇ ਹਨਾ। ਆਪਾਂ ਉਦਾਂ ਦੀ ਕੋਈ ਚੀਜ਼ ਕੀਤੀ ਨਹੀਂ ਹੈਗੀ, ਠੀਕ ਆ। ਸੋਸ਼ਲ ਮੀਡੀਆ ਤੇ ਜਿੱਦਾਂ ਦਾ ਮਾੜਾ ਮੋਟਾ ਕੰਟੈਂਟ ਹੁੰਦਾ ਉਹ ਆਪਾਂ ਜ਼ਰੂਰ ਸ਼ੇਅਰ ਕਰਦੇ ਹਾਂ, ਬਟ ਕਦੇ ਵੀ ਸਾਡਾ ਇਹ ਮੋਟਿਵ ਨਹੀਂ ਰਿਹਾ ਵੀ ਹਾਂ ਯਾਰ ਵੀ ਅਸੀਂ ਉਹੀ ਫਾਲਤੂ ਦਾ ਕੰਟੈਂਟ ਪਾਈ ਜਾਈਏ ਜਿਹਦਾ ਕੋਈ ਤੁੱਕ ਨਾ ਬਣਦਾ ਹੋਵੇ ਹਨਾ। ਤੇ ਬਸ ਇਹ ਹੁੰਦਾ ਫਨੀ ਕੰਟੈਂਟ ਪਾਉਣੇ ਹੁੰਦੇ ਆ, ਪ੍ਰੈਂਕ ਜਾਂ ਮੋਟੀਵੇਸ਼ਨਲ ਕੰਟੈਂਟ ਹੁੰਦਾ ਸਾਡਾ ਹਨਾ। ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ।
ਅੱਜ ਅੱਜ ਫੇਰ ਤੇਰੇ ਸੂਟਾਂ ਦਾ ਸੂਟ ਰਹਿ ਗਿਆ ਬਾਈ,
ਕਿਉਂ ਰਹਿ ਗਿਆ? ਚਲੋ ਚਲੀਏ।
ਤਿੰਨ ਵੱਜ ਗਏ।
ਲਓ ਬਈ ਗਾਈਜ਼, ਆਪਾਂ ਰਿੱਕੀ ਨੂੰ ਬੇਵਕੂਫ ਬਣਾਤਾ ਸੀਗਾ। ਰਿੱਕੀ ਨਾਲ ਪ੍ਰੈਂਕ ਹੋ ਗਿਆ ਵਿਚਾਰੇ ਨਾਲ, ਦੁਖੀ ਹੋਇਆ ਪਿਆ ਰਿੱਕੀ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਉਹਦੇ ਨਾਲ ਪ੍ਰੈਂਕ ਹੋ ਜੇ। ਤੇ ਹੁਣ ਰਿੱਕੀ ਆਉਂਦੇ ਆ, ਠੀਕ ਆ, ਬੁਟੀਕ ਤੇ, ਤੇ ਆਪਾਂ ਵੀਰਪਾਲ ਨੂੰ ਦੱਸ ਦਈਏ ਵੀ ਪ੍ਰੈਂਕ ਕਾਮਯਾਬ ਰਿਹਾ। ਵੀਰਪਾਲ, ਪ੍ਰੈਂਕ ਕਾਮਯਾਬ ਰਿਹਾ।
ਵਧੀਆ ਰਹੇ ਚਲੋ।
ਹਾਂਜੀ ਗਾਈਜ਼, ਇਹ ਸੀਗਾ ਆਪਣਾ ਅੱਜ ਦਾ ਵਲੌਗ, ਠੀਕ ਆ। ਉਮੀਦ ਕਰਦੀ ਹਾਂ ਤੁਹਾਨੂੰ ਸਾਡਾ ਵਲੌਗ ਬਹੁਤ ਵਧੀਆ ਲੱਗਿਆ ਹੋਊਗਾ।
ਵਧੀਆ ਵਧੀਆ ਲੱਗਿਆ ਹੋਊਗਾ।
ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ।
ਤੇ ਹੁਣ ਮੈਨੂੰ ਡਰ ਲੱਗਦਾ ਵੀ ਕਦੇ ਮੇਰੇ ਨਾਲ ਨਾ ਪ੍ਰੈਂਕ ਹੋ ਜੇ। ਜਿਸ ਹਿਸਾਬ ਨਾਲ ਮੈਂ ਰਿੱਕੀ ਨਾਲ ਦੋ ਤਿੰਨ ਪ੍ਰੈਂਕ ਕਰਤੇ, ਮੈਨੂੰ ਲੱਗਦਾ ਮੇਰੇ ਨਾਲ ਕਦੇ ਰਿੱਕੀ ਜ਼ਬਰਦਸਤੀ ਪ੍ਰੈਂਕ ਕਰੂਗਾ ਕਿ ਨਹੀਂ।
ਤੁਹਾਡੀ ਵੀ।
ਵੀਰਪਾਲ ਸਰਪ੍ਰਾਈਜ਼ ਹੀ ਦੇਣਗੇ, ਸਰਪ੍ਰਾਈਜ਼।
ਸੱਚਾ ਸੱਚਾ ਨਾਲ ਹੋ।